ਕੋਈ ਸੌਖਾ ਦੇ ਪੰਜਾਬ ਛੱਡਦਾ ਨਹੀਂ ਗਾ ਮਜਬੂਰੀਆਂ ਦੇ ਮਾਰੇ ਛੱਡਦੇ ਕਰਜ਼ਾ ਲੈ ਕੇ ਲੋਕੀ ਆਉਂਦੇ ਆ।
ਬਿਲਕੁਲ ਸਰ ਬਿਲਕੁਲ। ਜੀ।
ਮੇਰੇ ਪਹਿਲਾਂ ਆਏ 5.5 ਬੈਂਡ।
ਅੱਛਾ।
ਮੁੜ ਕੇ ਮੈਨੂੰ ਕਹਿੰਦੇ 5.5 ਬੈਂਡ 'ਚ ਤੇਰੀ ਫਾਈਲ ਨਹੀਂ ਲੱਗਣੀ ਚਾਰ ਬੈਂਡ ਆਉਣਗੇ ਤੇਰੀ ਫਾਈਲ ਲੱਗਣੀ ਹੈ ਕਿਉਂਕਿ ਇਹਨਾਂ ਦੀ
ਓਕੇ ਮਤਲਬ ਤੁਹਾਡੇ ਕੋਲ 5.5 ਬੈਂਡ ਹੋਣ ਦੇ ਬਾਵਜੂਦ ਵੀ ਤੁਹਾਨੂੰ ਫਾਊਂਡੇਸ਼ਨ ਕੋਰਸ ਦਿੱਤਾ ਗਿਆ।
ਇਦਾਂ ਦਿੱਤਾ ਗਿਆ ਵੀ ਮੈਂ ਤਿੰਨ ਵਾਰੀ ਆਇਲਸ ਦਾ ਪੇਪਰ ਦਿੱਤਾ ਪਹਿਲੇ ਵਾਰੀ 5.5 ਦੂਜੇ ਵਾਰੀ 5 ਤੀਜੇ ਵਾਰੀ 4 ਆਏ 51000 ਤੇ ਮੈਂ ਉੱਥੇ ਪੇਪਰਾਂ ਤੇ ਲਾਤਾ ਤੇ ਉਹਨੇ ਤੇ ਰਿਪੋਰਟ ਕਰਕੇ ਮਾਰਨਗੇ।
ਹੂੰ ਹੂੰ। ਮਤਲਬ ਤੁਹਾਡੇ ਏਜੰਟ ਨੇ ਜਿਹੜਾ ਹੈ ਤੁਹਾਨੂੰ ਪੰਜ ਬੈਂਡ 5.5 ਬੈਂਡ ਹੋਣ ਦੇ ਬਾਵਜੂਦ ਵੀ ਫਾਊਂਡੇਸ਼ਨ 'ਚ ਭੇਜਿਆ। ਸਰ ਕੀ ਰੀਜ਼ਨ ਹੈ ਤੁਹਾਨੂੰ ਕੀ ਲੱਗਦਾ ਕੀ ਰੀਜ਼ਨ ਹੈ ਫਾਊਂਡੇਸ਼ਨ 'ਚ?
ਪੈਸਾ ਪੈਸੇ ਦਾ ਰੀਜਨ ਜੀ।
ਪੈਸਾ।
ਕਮਿਸ਼ਨ ਵੱਧ ਉਹ ਇਧਰੋਂ ਆਉਂਦੇ ਆ ਹਜ਼ਾਰ ਹਜ਼ਾਰ ਰੁਪਿਆ ਰਜਿਸਟ੍ਰੇਸ਼ਨ ਲੈਂਦੇ ਆ ਬੱਚੇ ਕੋ।
ਹੂੰ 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 ਹੂੰ। ਓਕੇ। ਮਤਲਬ ਉਹ ਕਮਿਸ਼ਨ ਦੇ ਚੱਕਰਾਂ 'ਚ ਏਜੰਟ ਇੱਕ ਫਿਊਚਰ ਨਾਲ ਖੇਡ ਰਿਹਾ ਬੱਚੇ ਦੇ ਫਿਊਚਰ ਨਾਲ।
ਬਿਲਕੁਲ ਬਿਲਕੁਲ। ਉਹ ਪੈਸੇ ਆਪਣਾ ਬਣਾਉਣ ਦੇ ਆ ਬੱਚੇ ਦਾ ਕੋਈ ਨਹੀਂ ਗਾ।
ਹੂੰ।
ਉੱਥੇ ਜਦੋਂ ਫਾਈਲ ਲਾਉਣ ਜਾਈਦੀ ਸਭ ਤੋਂ ਪਹਿਲਾਂ ਕਹਿੰਦੇ ਤੁਹਾਨੂੰ ਬੰਦਾ ਲੈਣ ਆਊ ਕਮੋਡੇਸ਼ਨ ਮਿਲੂ ਸਭ ਕੁਝ ਜਿੱਦਣ ਵੀਜ਼ਾ ਆ ਜਾਂਦਾ ਕਹਿੰਦੇ ਸਾਡੇ ਕੋਲ ਕਮੋਡੇਸ਼ਨ ਨਹੀਂ ਕੁੱਖ ਨਹੀਂ ਆ।
ਜੀ। ਹੂੰ।
ਮੁੰਡੇ ਆਏ ਮੇਰੇ ਨਾਲੇ ਚਲੋ ਆਪਣਾ ਆਹ ਵੱਡਾ ਭਰਾ ਬੈਠਾ ਆ ਇਹਨੇ ਸਾਂਭਿਆ ਆਪਾਂ ਨੂੰ ਐਵੇਂ ਆਪਾਂ ਕਹੀਏ।
ਬਿਲਕੁਲ। ਜੀ। ਸਰ ਤੁਸੀਂ ਆਪਣੇ ਜਿਹੜੇ ਏਜੰਟ ਤੋਂ ਆਏ ਹੋ ਤੁਸੀਂ ਤੁਹਾਡੇ ਏਜੰਟ ਨੇ ਤੁਹਾਨੂੰ ਅਕੋਮੋਡੇਸ਼ਨ ਵਗੈਰਾ ਦਾ ਪ੍ਰੋਮਿਸ ਕੀਤਾ ਔਰ ਤੁਹਾਡਾ ਹੱਥ ਨਹੀਂ ਫੜਿਆ ਕਹਿ ਸਕਦੇ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਸਾਰੇ ਲੈਣ ਦੇ ਪਾ ਕੇ 12 ਲੱਖ ਲੱਗ ਗਿਆ।
ਦੇਖੋ ਕਮਿਸ਼ਨ ਦੇ ਚੱਕਰ ਵਿੱਚ ਬਾਕੀ ਏਜੰਟ ਕਿਵੇਂ ਖੇਲ ਰਹੇ ਨੇ ਸਟੂਡੈਂਟਸ ਦੇ ਫਿਊਚਰ ਨਾਲ, ਕਿਵੇਂ ਕਰ ਰਹੇ ਨੇ ਬੈਂਡ ਦੇ ਨਾਂ ਤੋਂ ਵੀ ਠੱਗੀਆਂ। ਵੱਧ ਬੈਂਡ ਹੋਣ ਦੇ ਬਾਵਜੂਦ ਵੀ ਕੀਤਾ ਜਾ ਰਿਹਾ ਹੈ ਸਟੂਡੈਂਟਸ ਨੂੰ ਫੋਰਸ ਕਿ ਤੁਸੀਂ ਘੱਟ ਬੈਂਡ ਲਵੋ। ਜਿੱਥੇ ਬਾਕੀ ਏਜੰਟ ਸਾਈਪਰਸ ਭੇਜੇ ਗਏ ਬੱਚਿਆਂ ਦਾ ਫੋਨ ਤੱਕ ਨਹੀਂ ਚੱਕਦੇ, ਉੱਥੇ Sai Overseas ਸਟੂਡੈਂਟਸ ਨੂੰ ਸਾਈਪਰਸ ਮਿਲਣ ਲਈ ਜਾਂਦਾ ਹੈ। ਜਿੱਥੇ ਬਾਕੀ ਏਜੰਟ ਆਪਣੇ ਸਟੂਡੈਂਟਸ ਦਾ ਸਾਥ ਦਿੱਲੀ ਏਅਰਪੋਰਟ ਤੋਂ ਹੀ ਛੱਡ ਦਿੰਦੇ ਨੇ, ਪਰ Sai Overseas ਸਾਈ ਸਾਈਪਰਸ ਜਾ ਕੇ ਉਹਨਾਂ ਨੂੰ ਮਿਲਦੀ ਹੈ, ਉਹਨਾਂ ਦੇ ਦੁੱਖ ਦਰਦ ਸੁਣਦੀ ਹੈ ਤੇ ਉਹਨਾਂ ਨੂੰ ਹੋਰ ਵੀ ਗਾਈਡ ਕਰਦੀ ਹੈ।
ਸਰ ਕੀ ਨਾਮ ਸਰ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਕਾਜਦੀਪ ਸਿੰਘ ਜੀ।
ਆਕਾਸ਼ਦੀਪ ਜੀ ਇਸ ਟਾਈਮ ਅਸੀਂ ਤੁਹਾਨੂੰ ਮਿਲ ਰਹੇ ਹਾਂ ਜੀ ਨਿਕੋਸ਼ੀਆ ਦੇ ਲਿਦਰਾ ਸਟਰੀਟ ਦੇ ਵਿੱਚ। ਸਰ ਕਿੱਦਾਂ ਦਾ ਫੀਲ ਕਰ ਰਹੇ ਹੋ? ਮੌਸਮ ਕਿਹੋ ਜਿਹਾ ਸਰ ਇੱਥੇ?
ਮੌਸਮ ਬਹੁਤ ਘੈਂਟ ਜੀ।
ਬਹੁਤ ਘੈਂਟ ਹੈ।
ਪਤਾ ਨੀ ਲੱਗਦਾ ਕਿਹੜੇ ਵੇਲੇ ਮੀਂਹ ਆ ਜਾਂਦਾ ਕਿਹੜੇ ਵੇਲੇ ਐ ਬੱਦਲ ਆ ਜਾਂਦੇ ਕਈ ਵਾਰੀ ਝੱਕ ਜਾਈ ਜਾਂਦੀ ਗਰਮੀ ਹੋ ਜਾਂਦੀ। ਮਤਲਬ ਮੌਸਮ ਬਹੁਤ ਔਸਮ ਹੀ ਆ।
ਓਕੇ ਓਕੇ ਮਤਲਬ ਇੰਡੀਆ ਨਾਲੋਂ ਕਿੰਨਾ ਕੁ ਫ਼ਰਕ ਹੈ ਸਰ ਮੌਸਮ ਦਾ?
ਇੰਡੀਆ ਦੇ ਉੱਥੇ ਤੇ ਧੁੱਪ ਨਾ ਮੰਨਦੇ ਲੋਕੀ।
<laughs> ਜੀ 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 ਜੀ। ਤੇ ਸਰ ਇੱਥੇ ਸਟੂਡੈਂਟ ਹੋ ਜੀ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਸਰ ਆਇਆ ਨੂੰ?
ਮੈਨੂੰ 2 ਮਹੀਨੇ ਹੋਏ ਜੀ।
2 ਮਹੀਨੇ ਹੋਏ ਸਿਰਫ ਆਇਆ ਨੂੰ। ਸਰ ਕਿਹੜੇ ਏਜੰਟ ਤੋਂ ਫਾਈਲ ਲਗਾ ਕੇ ਆਏ ਸੀ
ਮੈਂ
ਫਾਈਲ ਲਗਾ ਕੇ ਆਏ ਆ ਸਰ ਕਿੰਨਾ ਪੈਸਾ ਲਾ ਕੇ ਆਏ ਸਰ?
ਪੈਸੇ ਵਾਵਾ ਲੱਗ ਗਏ।
ਕਿੰਨਾ ਪੈਸਾ ਸਰ?
ਸਾਰੇ ਲੈਣ ਦੇ ਪਾ ਕੇ 12 ਲੱਖ ਲੱਗ ਗਿਆ।
12 ਲੱਖ ਰੁਪਈਆ ਸਰ ਤੁਹਾਡੇ ਕੋਲੋਂ ਲੈ ਲਿਆ ਗਿਆ ਜਿੱਥੇ ਸਿਰਫ 5.5 ਲੱਖ ਰੁਪਇਆ ਖਰਚਾ ਜੀ।
ਹਾਂਜੀ ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਇਸ ਚੀਜ਼ ਬਾਰੇ ਸਰ?
ਕਹਿਣਾ ਵੀ ਖੱਜਲ ਬਹੁਤ ਹੋਏ ਆ।
ਜੀ।
ਬਾਕੀ ਹੌਲੀ ਹੌਲੀ ਜਿੱਦਾਂ ਲਿੰਕ ਬਣੀ ਜਾਂਦੇ ਪੈਰ ਲੱਗੀ ਜਾਂਦੇ ਆ ਉਹਦੇ ਬਾਬੇ ਦੀ ਮਿਹਰ ਆ।
ਜੀ। ਹੂੰ ਹੂੰ। ਬਿਲਕੁਲ ਸਰ।
ਹਾਂਜੀ ਜਿੱਥੇ ਦਾਣਾ ਪਾਣੀ ਲਿਖਿਆ ਉੱਥੇ ਆਉਣਾ ਸੀ।
ਬਿਲਕੁਲ ਸਰ ਜਿੱਥੇ ਤੁਹਾਡਾ ਲਿਖਿਆ ਉੱਥੇ ਤੁਸੀਂ ਜਾਣਾ ਹੀ ਜਾਣਾ ਹੈ।
ਹਾਂਜੀ ਹਾਂਜੀ ਹਾਂਜੀ।
ਸਰ ਤੁਸੀਂ 12 ਲੱਖ ਲਾ ਕੇ ਆਏ ਆ ਕਿਹੜੇ ਕਾਲਜ ਪੜ੍ਹ ਰਹੇ ਆ ਜੀ?
ਗਲੋਬਲ ਕਾਲਜ ਮੈਟਰੋ ਲਾਗੇ।
ਓਕੇ ਤੇ ਸਰ ਤੁਹਾਨੂੰ ਉੱਥੇ ਸਟੂਡੈਂਟ ਹੋਰ ਵੀ ਮਿਲੇ ਹੋਣੇ ਆ ਜਿਹੜੇ ਇੱਥੇ ਹੋਰ ਸਟੂਡੈਂਟ ਤੁਹਾਨੂੰ ਮਿਲੇ ਹੋਣੇ ਜਿਹੜੇ ਸਿਰਫ 5-6 ਲੱਖ ਚ ਆਏ ਆ ਸਰ।
ਕਹਿਣਾ ਇਹੋ ਹੀ ਆ ਵੀ ਚਲੋ ਜਿੰਨਾ ਕੁ ਤੁਸੀਂ ਜ਼ਿਆਦਾ ਨਾ ਲੱਖ ਖੰਡ ਆਪਣਾ ਕੱਢ ਲਿਆ ਕਰੋ 50000 ਕੱਢ ਲਿਆ ਕਰੋ ਕਿਉਂਕਿ ਸਾਰੇ ਕੋਈ ਸੌਖਾ ਦੇ ਪੰਜਾਬ ਛੱਡਦਾ ਨਹੀਂ ਗਾ ਮਜਬੂਰੀਆਂ ਦੇ ਮਾਰੇ ਛੱਡਦੇ ਕਰਜ਼ਾ ਲੈ ਕੇ ਲੋਕੀ ਆਉਂਦੇ ਆ।
ਬਿਲਕੁਲ। ਜੀ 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 ਜੀ। ਬਿਲਕੁਲ ਸਰ ਬਿਲਕੁਲ। ਜੀ।
ਐਦਾਂ ਨਹੀਂ ਕਰਨਾ ਚਾਹੀਦਾ। ਮੇਰੇ ਪਹਿਲਾਂ ਆਏ 5.5 ਬੈਂਡ।
ਅੱਛਾ।
ਮੁੜ ਕੇ ਮੈਨੂੰ ਕਹਿੰਦੇ 5.5 ਬੈਂਡ 'ਚ ਤੇਰੀ ਫਾਈਲ ਨਹੀਂ ਲੱਗਣੀ, ਚਾਰ ਬੈਂਡ ਆਉਣਗੇ ਤੇਰੀ ਫਾਈਲ ਲੱਗਣੀ ਹੈ, ਕਿਉਂਕਿ ਇਹਨਾਂ ਦੀ
ਓਕੇ ਮਤਲਬ ਤੁਹਾਡੇ ਕੋਲ 5.5 ਬੈਂਡ ਹੋਣ ਦੇ ਬਾਵਜੂਦ ਵੀ ਤੁਹਾਨੂੰ ਫਾਊਂਡੇਸ਼ਨ ਕੋਰਸ ਦਿੱਤਾ ਗਿਆ।
ਇਦਾਂ ਦਿੱਤਾ ਗਿਆ ਵੀ ਮੈਂ ਤਿੰਨ ਵਾਰੀ ਆਇਲਸ ਦਾ ਪੇਪਰ ਦਿੱਤਾ, ਪਹਿਲੇ ਵਾਰੀ 5.5, ਦੂਜੇ ਵਾਰੀ 5, ਤੀਜੇ ਵਾਰੀ 4 ਆਏ।
ਹੂੰ ਹੂੰ।
51000 ਤੇ ਮੈਂ ਉੱਥੇ ਪੇਪਰਾਂ ਤੇ ਲਾਤਾ।
ਅੱਛਾ ਜੀ ਮਤਲਬ ਤੁਹਾਡੇ 5.5 ਬੈਂਡ ਤੇ ਤੁਹਾਡੀ ਫਾਈਲ ਨਹੀਂ ਉਹਨਾਂ ਨੇ ਲਾਈ।
ਹਾਂਜੀ। ਨਹੀਂ ਤੇ ਮੈਨੂੰ ਚੰਗੀ ਭਲੀ ਡਿਗਰੀ ਮਿਲਦੀ ਇੱਥੇ ਆਣ ਕੇ ਫੇਰ ਮੈਂ 4-500 ਯੂਰੋ ਦਾ ਆਇਲਸ ਦਾ ਪੇਪਰ ਭਰੂੰਗਾ, ਉਹ ਦਊਂਗਾ, ਪੰਜ ਬੈਂਡ ਆਉਣਗੇ ਫੇਰ ਮੇਰਾ ਕਲੀਅਰ ਹੋਊ, ਨਹੀਂ ਤੇ ਰਿਪੋਰਟ ਕਰਕੇ ਮਾਰਨਗੇ।
ਮਤਲਬ ਤੁਹਾਡੇ ਏਜੰਟ ਨੇ ਜਿਹੜਾ ਹੈ ਤੁਹਾਨੂੰ 5 ਬੈਂਡ 5.5 ਬੈਂਡ ਹੋਣ ਦੇ ਬਾਵਜੂਦ ਵੀ ਫਾਊਂਡੇਸ਼ਨ 'ਚ ਭੇਜਿਆ। ਸਰ ਕੀ ਰੀਜ਼ਨ ਹੈ ਤੁਹਾਨੂੰ ਕੀ ਲੱਗਦਾ ਕੀ ਰੀਜ਼ਨ ਹੈ ਫਾਊਂਡੇਸ਼ਨ 'ਚ?
ਪੈਸਾ ਪੈਸੇ ਦਾ ਰੀਜਨ ਜੀ, ਕਮਿਸ਼ਨ ਵੱਧ ਉਹ ਇਧਰੋਂ ਆਉਂਦੇ ਆ ਹਜ਼ਾਰ ਹਜ਼ਾਰ ਰੁਪਈਆ ਰਜਿਸਟ੍ਰੇਸ਼ਨ ਲੈਂਦੇ ਆ ਬੱਚੇ ਕੋ।
ਪੈਸਾ। ਹੂੰ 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 ਹੂੰ। ਓਕੇ। ਮਤਲਬ ਉਹ ਕਮਿਸ਼ਨ ਦੇ ਚੱਕਰਾਂ 'ਚ ਏਜੰਟ ਇੱਕ ਫਿਊਚਰ ਨਾਲ ਖੇਡ ਰਿਹਾ ਬੱਚੇ ਦੇ ਫਿਊਚਰ ਨਾਲ।
ਬਿਲਕੁਲ ਬਿਲਕੁਲ, ਉਹ ਪੈਸੇ ਆਪਣਾ ਬਣਾਉਣ ਦੇ ਆ, ਬੱਚੇ ਦਾ ਕੋਈ ਨਹੀਂ ਗਾ।
ਹੂੰ।
ਉੱਥੇ ਜਦੋਂ ਫਾਈਲ ਲਾਉਣ ਜਾਈਦੀ ਸਭ ਤੋਂ ਪਹਿਲਾਂ ਕਹਿੰਦੇ ਤੁਹਾਨੂੰ ਬੰਦਾ ਲੈਣ ਆਊ, ਅਕਮੋਡੇਸ਼ਨ ਮਿਲੂ, ਸਭ ਕੁਝ।
ਜੀ।
ਜਿੱਦਣ ਵੀਜ਼ਾ ਆ ਜਾਂਦਾ ਕਹਿੰਦੇ ਸਾਡੇ ਕੋਲ ਅਕਮੋਡੇਸ਼ਨ ਨਹੀਂ, ਕੁੱਖ ਨਹੀਂ ਆ।
ਹੂੰ।
ਮੁੰਡੇ ਆਏ ਮੇਰੇ ਨਾਲੇ, ਚਲੋ ਆਪਣਾ ਆਹ ਵੱਡਾ ਭਰਾ ਬੈਠਾ ਆ, ਇਹਨੇ ਸਾਂਭਿਆ, ਆਪਾਂ ਨੂੰ ਐਵੇਂ ਆਪਾਂ ਕਹੀਏ ਮਹਾਰਾਜ ਦੀ ਪਿੱਠ ਸੌਂਦੀ ਆ, ਇਹਨੇ ਸਾਨੂੰ ਸਾਂਭਿਆ ਵਾ।
ਬਿਲਕੁਲ। ਜੀ। ਜੀ। ਤੁਹਾਡੇ ਏਜੰਟ ਨੇ ਤੁਹਾਨੂੰ ਅਕੋਮੋਡੇਸ਼ਨ ਵਗੈਰਾ ਦਾ ਪ੍ਰੋਮਿਸ ਕੀਤਾ ਔਰ ਤੁਹਾਡਾ ਹੱਥ ਨਹੀਂ ਫੜਿਆ ਕਹਿ ਸਕਦੇ ਆ।
ਬਿਲਕੁਲ ਬਿਲਕੁਲ ਜੀ।